ਸਤਿ ਸ਼੍ਰੀ ਅਕਾਲ, Punjabi JK twenty-seven ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਬਟਾਲਾ ਦੇ ਮਾਨਗਰ ਤੋਂ ਨਿਕਲ ਕੇ ਸਾਹਮਣੇ ਆ ਰਹੀ। ਦੱਸਿਆ ਜਾ ਰਿਹਾ ਹੈ ਕਿ ਪੰਜੀ ਸਾਲਾਂ ਦੇ ਇੱਕ ਨੌਜਵਾਨ ਦੀ ਨਸ਼ੇ ਦੇ ਓਵਰਡੋਜ਼ ਕਾਰਨ ਉਸ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇਸ ਜੋ ਨੌਜਵਾਨ ਸੀ, ਇਸ ਦਾ ਨਾਮ ਰੋਹਿਤ ਦੱਸਿਆ ਜਾ ਰਿਹਾ ਤੇ ਇਹ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਤੁਹਾਨੂੰ ਦੱਸ ਦਈਏ ਕਿ ਨਸ਼ੇ ਦੇ ਓਵਰਡੋਜ਼ ਕਾਰਨ ਜੋ ਇਸ ਅ, ਨੌਜਵਾਨ ਦੀ ਜੋ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ, ਜਿਸ ਤੋਂ ਬਾਅਦ ਜੋ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ ਤੇ ਇਸ ਦੇ ਨਾਲ ਹੀ ਇਲਾਕੇ ਦੇ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਇਸ ਬਟਾਲਾ ਦੇ ਜੋ ਮਹਾਨਗਰ ਇਲਾਕਾ ਹੈ, ਇੱਥੇ ਸ਼ਰੇਆਮ ਜੋ ਨਸ਼ਾ ਵਿਕਦਾ ਹੈ ਤੇ ਅਤੇ ਕੀਤਾ ਜਾਂਦਾ ਸੀ। ਪੁਲਿਸ ਪ੍ਰਸ਼ਾਸਨ ਨੂੰ ਬਾਰ-ਬਾਰ ਗੁਹਾਰ ਲਗਾਉਂਦੇ ਆ, ਪਰ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਜਿਸ ਦੇ ਨਾਲ ਜੋ ਪੰਜਾਬ ਦੀ ਨੌਜਵਾਨੀ ਉਹ ਖਤਰੇ ਵਿੱਚ ਹੈ। ਪੁਲਿਸ ਪ- ਪੰਜਾਬ ਸਰਕਾਰ ਵੱਲੋਂ ਵੀ ਜੋ ਕਿ ਅ, ਯੁੱਧ ਨਸ਼ੇ ਵਿਰੁੱਧ ਦੀ ਕ- ਮੁਹਿੰਮ ਚਲਾਈ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਪੰਜਾਬ ਵਿੱਚ ਦੇ ਕਈ ਇਲਾਕੇ ਹਨ ਜਿੱਥੇ ਸ਼ਰੇਆਮ ਨਸ਼ਾ ਵੇਚਿਆ ਜਾਂਦਾ ਹੈ ਅਤੇ ਜੋ ਨੌਜਵਾਨ ਹਨ ਉਹ ਨਸ਼ੇ ਦੀ ਗ੍ਰਸਤ ਵਿੱਚ ਹਨ ਅਤੇ ਪੁਲਿਸ ਪ੍ਰਸ਼ਾਸਨ ਹੱਥ ਤੇ ਹੱਥ ਧਰੀ ਬੈਠੀ ਹੈ। ਇਸ ਨਾਲ ਜੋ ਇਲਾਕੇ ਦੇ ਲੋਕ ਸਨ, ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਜੋ ਪੁਲਿਸ ਪ੍ਰਸ਼ਾਸਨ ਹੈ ਉਹ ਗਰੀਬ ਲੋਕਾਂ ਦੇ ਘਰਾਂ ਗਰੀਬ ਲੋਕਾਂ ਤੇ ਕਾਰਵਾਈ ਕਰਦੇ, ਜੋ ਨਸ਼ੇ ਦੇ ਵੱਡੇ ਜੋ ਕਾਰੋਬਾਰੀ ਹਨ ਉਹਨਾਂ ਨੂੰ ਕੋਈ ਵੀ ਨਹੀਂ ਫੜਦਾ, ਉਹਨਾਂ ਤੇ ਕੋਈ ਵੀ ਨਕੇਲ ਨਹੀਂ ਪਾਈ ਜਾਂਦੀ। ਪਰ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਜੋ ਮੰਦਭਾਗੀ ਖਬਰ ਜੋ ਬਟਾਲਾ ਦੇ ਮਾਨਗਰ ਤੋਂ ਨਿਕਲ ਕੇ ਸਾਹਮਣੇ ਜੇ ਦੱਸਿਆ ਜਾ ਰਿਹਾ ਹੈ, ਇੱਕ ਪੰਜੀ ਸਾਲਾ ਨੌਜਵਾਨ ਰੋਹਿਤ ਦੀ ਨਸ਼ੇ ਦੇ ਓਵਰਡੋਜ਼ ਕਾਰਨ ਮੌਤ ਹੋ ਗਈ ਅਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਆਪਣੇ ਮਾਤਾ-ਪਿਤਾ ਦਾ ਇਕਲੌਤਾ ਬੱਚਾ ਸੀ ਅਤੇ ਇਸ ਨਸ਼ੇ ਦੇ ਕਾਰਨ ਅੱਜ ਇਸ ਦੀ ਜੋ ਜਾਨ ਚਲੀ ਗਈ ਹੈ। ਪਿੱਛੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਜੋ ਇਲਾਕੇ ਦੇ ਲੋਕ ਹਨ ਉਹ ਵੀ ਇਸ ਨਸ਼ੇ ਤੋਂ ਪਰੇਸ਼ਾਨ ਹਨ। ਉਹਨਾਂ ਵੱਲੋਂ ਵੀ ਪੁਲਿਸ ਪ੍ਰਸ਼ਾਸਨ ਤੇ ਜੋ ਕਿ ਕਈ ਸਵਾਲ ਖੜੇ ਕੀਤੇ ਹਨ, ਪਰ ਪੁਲਿਸ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਪਹਿਲਾਂ ਤਾਂ ਇਸ ਦਾ ਪੋਸਟਮਾਰਟਮ ਕੀਤਾ ਜਾਵੇਗਾ, ਉਸ ਤੋਂ ਬਾਅਦ ਹੀ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ।
ਇਹ ਘਰੋਂ ਮਤਲਬ ਕਿ ਨਿਕਲਿਆ ਵਾ, ਉਦੋਂ ਠੀਕ ਠਾਕ ਹੀ, ਜਾਣੀ ਕਿ ਚਾਹ ਬਣਾਉਣ ਗਿਆ।
ਬੇਟੇ, ਟੀਕਾ ਲਾਉਣ ਨਾਲ ਮੌਤ ਹੋਈ ਇਹਦੀ। ਇਹ ਬੱਚੇ ਦੀ ਮੌਤ ਟੀਕਾ ਲਾਉਣ ਨਾਲ ਹੋਈ ਵੀ ਆ। ਇੱਥੇ ਇੱਕ ਦੀਆਂ ਨਹੀਂ, ਤਿੰਨ ਚਾਰ ਮੌਤਾਂ ਹੋ ਗਈਆਂ ਬੇਟੇ। ਇੱਥੇ ਬਾਗ ਕੱਟਿਆ ਗਿਆ ਹੈ, ਇੱਥੇ ਬਾਗ 'ਚ ਵੀ ਲੋਕੀ ਟੀਕਾ ਲਾ ਕੇ ਨਸ਼ਾ ਕਰਕੇ ਮੌਤਾਂ ਹੋ ਗਈਆਂ। ਤੇ ਇੱਥੇ ਸਾਡੀ ਕੋਈ ਸਰਕਾਰ ਦੀ ਸੁਣਵਾਈ ਨਹੀਂ, ਕਿਸੇ ਪੁਲਿਸ ਵਾਲੇ ਦੀ ਨਹੀਂ ਸੁਣਾਈ, ਕਿਤੇ ਕੁਛ ਨਹੀਂ ਜੋ ਵੀ ਕੋਈ ਕੁਛ ਨਹੀਂ, ਸਾਡੀ ਕੋਈ ਨਹੀਂ ਹੈਗੀ ਸੁਣਾਈ।
ਕਦੇ ਸ਼ਿਕਾਇਤ ਕੀਤੀ ਪੁਲਿਸ ਨੂੰ ਜਾ ਕੇ?
ਪੁਲਿਸ ਨੂੰ ਸ਼ਿਕਾਇਤ ਕਰਨ ਦਾ ਮੌਕਾ ਦੇਣ ਦਾ ਕਿ ਕਿਤਨਾ ਟਾਈਮ ਦਈਏ? ਜੇ ਕਿਤੇ ਪੁਲਿਸ ਪੈਣੀ ਹੋਵੇ ਤੇ ਪੁਲਿਸ ਨੇ ਪਹਿਲਾਂ ਫੋਨ ਕਰ ਦੇਣਾ ਵੇਚਣ ਵਾਲਿਆਂ ਨੂੰ ਵੀ ਅਸੀਂ ਆਉਣ ਲੱਗੇ, ਬੰਦੇ ਫਰਾਰ ਕਰ ਦਿਓ, ਤੇ ਬੰਦੇ ਉਸੇ ਟਾਈਮ ਗੈਪ, ਤੇ ਪੰਜ ਮਿੰਟ ਨਹੀਂ ਬਣੇ ਪੁਲਿਸ ਗਈ ਤੇ ਬੰਦੇ ਉੱਥੇ।
ਇੱਕ ਪਾਸੇ ਪੁਲਿਸ ਕਾਰਵਾਈ ਵੀ ਕਰਦੀ ਪਈ, ਘਰ ਢਾਣ ਡੇ, ਘਰ ਢਾਣ ਡੇ
ਹਾਂ, ਉਹ ਉਹ ਘਰ ਢਾਣ ਡਈ ਆ। ਸਿਰਫ ਉਹ ਜਿਹੜੇ ਮੋਟੇ ਕੰਮ ਚੰਗੇ ਚੱਲਣ ਡਏ ਆ, ਉਹਨਾਂ ਦੇ ਘਰ ਤੁਹਾਨੂੰ ਅਜੇ ਤੱਕ ਨਹੀਂ ਦਿਖੇ ਢਾਏ ਹੁੰਦੇ ਨੇ। ਜਿਹੜੇ ਭੁੱਖੇ ਮਰਦੇ ਪਏ ਆ ਨਾ ਲੋਕਾਂ ਦੇ, ਉਹਨਾਂ ਦੇ ਘਰ ਢਾਉਂਦੇ ਆ।
ਨਸ਼ਾ।
ਕੀ ਪਤਾ ਅਗਲਿਆਂ ਨੇ ਮਿਹਨਤ ਕਰ ਕਰਕੇ ਨਹੀਂ ਘਰ ਬਣਾਏ।
ਅੱਜ ਇੱਕ ਜਵਾਨ ਪੁੱਤ ਚਲਾ ਗਿਆ।
ਪੁੱਤ ਚਲ ਗਿਆ, ਉਹ ਮਾਂ ਨੂੰ ਪੁੱਛ ਕੇ ਵੇਖੋ, ਕੱਲਾ ਕੱਲਾ ਉਹਦਾ ਪੁੱਤਰ ਆ। ਸਾਡਾ ਵੀ ਭਰਾ ਨਸ਼ੇ ਨੇ ਖਾ ਲਿਆ, ਸਾਡਾ ਵੀ ਭਰਾ ਨਸ਼ੇ ਨੇ ਖਾ ਲਿਆ। ਕੋਈ ਨਹੀਂ ਜੋ ਨਸ਼ਾ ਸਰਕਾਰਾਂ ਹਟਾਉਂਦੀਆਂ। ਜੇ ਕਾਂਗਰਸੀਏ ਆਏ ਉਹ ਵੀ ਉਹ ਜੇ ਕਾਲੀਏ, ਮੈਂ ਕਾਲੀਆਂ ਦੀ ਧੀ ਆ, ਮੈਂ ਬਾਦਲ ਦਾ, ਮੇਰੇ ਪਿਓ ਨੇ ਜੇਲਾਂ ਕੱਟੀਆਂ। ਕੋਈ ਕਾਂਗਰਸੀਏ, ਕੋਈ ਕਾਲੀਏ, ਕੋਈ ਨਹੀਂ ਕੁਛ ਵੀ ਹਟਾਉਂਦਾ। ਜੇ ਝਾੜੂ ਵਾਲੇ ਆਏ, ਉਹ ਸਾਰਿਆਂ ਨੂੰ ਝਾੜੂ ਹੀ ਫੇਰੀ ਜਾਂਦੇ, ਹੋਰ ਤਾਂ ਕੱਖ ਕੀਤਾ ਨਹੀਂ ਅਜੇ ਤੱਕ। ਉਤਰਾ ਆਏਗਾ ਮੈਂ ਮੰਤਰੀ ਇੱਥੇ, ਮੈਂ ਤੁਹਾਡੀਆਂ ਗਲੀਆਂ ਬਣਾਉਣਾ, ਮੈਂ ਆਹ ਕਰ ਦੂੰ, ਮੈਂ ਜੇ ਕਰ ਦੂੰ। ਉੱਥੇ ਜੋ ਆਇਆ ਕੋਈ ਨੇ ਕੁੱਖ ਨਹੀਂ ਬਣਾਇਆ।
ਮਾਨਗਰ ਖੜੇ ਆ ਭਾਜੀ।
ਕੀ ਗੱਲ ਹੋਈ ਹੈ?
ਗੱਲ ਆ, ਵੀਰ ਆਇਆ ਸੀ ਇੱਥੇ ਨਸ਼ਾ ਕਰਕੇ ਪਿਆ ਹੈਗਾ, ਆਂਦੇ ਜਾਂਦੇ ਨੂੰ ਦੱਸਿਆ ਹੈਗਾ ਤੇ ਆਪਾਂ ਵੇਖਿਆ ਤੇ ਮਤਲਬ ਕਿ ਹਾਲ ਬਹੁਤਾ ਹੀ ਮਾੜਾ ਹੈਗਾ ਕਲੋਨੀ ਦਾ ਵੀ, ਇੱਥੇ ਦਾ ਵੀ। ਮਤਲਬ ਕਿ ਸਾਰੇ ਬੰਨੇ ਉਹ ਬੰਦੇ ਆਉਂਦੇ ਹੈਗੇ ਆ ਇੱਥੇ। ਨਸ਼ਾ ਕੈਂਪ ਵਿੱਚ ਨਸ਼ਾ ਬੰਦ ਹੋ ਗਿਆ ਨਾ, ਸਾਰੇ ਬੰਦੇ ਕੈਂਪ 'ਚੋਂ ਮੁਰਗੀ ਮਹੱਲਿਓਂ ਸਾਰੇ ਇੱਧਰ ਆਉਂਦੇ ਹੈਗੇ ਜੇ। ਸਵੇਰੇ ਆਣ ਕੇ ਵੇਖ ਲਿਓ, ਮੇਲਾ ਲੱਗਾ ਹੁੰਦਾ ਜੇ ਇੱਥੇ।
ਪੁਲਿਸ ਨੂੰ ਨਹੀਂ ਪਤਾ?
ਪੁਲਿਸ ਨੂੰ ਪਤਾ ਲੱਗੇ ਸੀ ਐਸ ਸਟਾਫ ਆ ਭਾਜੀ, ਹੋਰ ਦੱਸੋ ਇਹ ਤੋਂ ਵੱਧ ਕੀ ਹੁੰਦਾ? ਲਾਗੇ ਹੀ ਸਾਰੇ ਸਿਵਲ 'ਚ ਇੱਥੇ ਤੁਰੇ ਫਿਰਦੇ ਆ। ਸਾਰਿਆਂ ਨੇ ਕਾਰਵਾਈ ਕੀਤੀਆਂ, ਸ਼ਿਕਾਇਤਾਂ ਵੀ ਕੀਤੀਆਂ ਹੈਗੀਆਂ ਅੰਦਰ ਖਾਤੇ। ਚਲੋ ਹੁਣ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਹੈਗਾ। ਵਿਚਾਰਿਆਂ ਦੇ ਉਹਨਾਂ ਦੇ ਘਰਾਂ 'ਚ ਪਹਿਲਾਂ ਉਹਨਾਂ ਦੇ ਨਾਂ ਪਹੁੰਚ ਜਾਂਦੇ ਆ ਕਿ ਤੁਸੀਂ ਇਹਨਾਂ ਨੇ ਸ਼ਿਕਾਇਤ ਕੀਤੀ ਹੈਗੀ। ਹੁਣ ਦੱਸੋ ਬੰਦਾ ਕੀ ਸ਼ਿਕਾਇਤ ਕਰੇ?
ਲੋਕ ਡਰਦੇ ਫਿਰ।
ਲੋਕੀ ਡਰਦੇ ਹੀ ਆ ਭਾਜੀ, ਇੱਥੇ ਕਿਹੜੀ ਗੱਲ ਹੈਗੀ ਆ ਕਿ ਸਾਰਿਆਂ ਦੇ ਆਪਣੇ ਧੀ ਪੁੱਤਰ ਦਾ ਹੁੰਦਾ ਕਿ ਚਲੋ ਕੀ ਗੱਲ ਆ, ਨਸ਼ੇੜੀ ਬੰਦੇ ਤੋਂ ਹਰ ਕੋਈ ਡਰਦਾ ਹੀ ਆ। ਸਿੱਧੀ ਜਿਹੜੀ ਗੱਲ ਹੈਗੀ ਆ। ਜਿਹੜੇ ਵੇਚਣ ਡੇ ਆ, ਸਰਕਾਰਾਂ ਨਾਲ ਵੀ ਹੱਥ ਮਿਲੇ ਆ ਤੇ ਸਿੱਧੀ ਜਿਹੜੇ ਪੁਲਿਸ ਨਾਲ ਵੀ ਹੱਥ ਮਿਲੇ ਆ, ਫੇਰ ਹੀ ਵਿਕਣ ਡਿਆ, ਨਹੀਂ ਤੇ ਕਿੱਥੇ ਵਿਕਦਾ ਹੈਗਾ ਜੀ।
ਇਹ ਵੀ ਨਸ਼ਾ ਕਰਦਾ?
ਅੱਗੇ ਤਾਂ ਚਲੋ ਮਤਲਬ ਠੀਕ ਰਹਿੰਦਾ ਸੀ, ਪਰ ਅੱਜ ਪਤਾ ਨਹੀਂ ਕੀ ਰੱਬ ਜਾਣੇ। ਅੱਗੇ ਤਾਂ ਚਲੋ ਮਤਲਬ ਘਰ ਆ ਜਾਂਦਾ ਸੀ ਤੇ ਮਤਲਬ ਠੀਕ ਹੀ ਘਰੇ ਰਹਿੰਦਾ। ਪਿੱਛੇ ਜਿਹੇ ਮਤਲਬ ਪੇਟ 'ਚ ਹੋਈ ਦੀ, ਮਤਲਬ ਕਬਜ਼ ਹੋਈ ਦੀ ਸੀ, ਤੇ ਆਹ ਹੁਣ ਥੋੜ੍ਹਾ ਬਹੁਤਾ ਠੀਕ ਹੋਇਆ। ਤੇ ਅੱਜ ਪਤਾ ਨਹੀਂ ਮੈਂ ਕਿੱਦਾਂ ਸੀ, ਮੈਂ ਦਿੱਲੀ ਜਾਣਾ ਵਾ, ਤੇ ਘਰੋਂ ਅਸੀਂ ਤਿੰਨ ਸੌ ਤਿੰਨ ਹਜ਼ਾਰ ਪੰਦਰਾਂ ਸੌ ਰੁਪਈਆ ਵੀ ਦਿੱਤਾ ਇਹਨੂੰ, ਤੇ ਪੰਦਰਾਂ ਸੌ ਰੁਪਈਆ ਦਿੱਤਾ, ਕੱਪੜੇ ਨਵੇਂ ਤੋਂ ਪਾ ਕੇ ਆਇਆ ਵਾ, ਤੇ ਪਿੱਛੋਂ ਬੈਗ ਵੀ ਪਏ, ਕੱਪੜੇ ਪਏ, ਰੋਟੀ ਰਾਟੀ ਪਕਾ ਕੇ ਰੱਖੀ ਦੀ ਹੈ। ਕਹਿੰਦਾ ਮੈਂ ਛੇ ਵਜੇ ਜਾਣਾ ਵਾ, ਤੇ ਇੱਥੇ ਆ ਕੇ ਪਤਾ ਲੱਗਾ ਨੂੰ ਕਿ ਮਤਲਬ ਆਹ ਤੁਹਾਡਾ ਮੁੰਡਾ ਇੱਥੇ ਪਿਆ ਦਾ ਜੀ, ਆਹ ਕੰਮ ਹੋਇਆ।
ਸਰਕਾਰ ਕਾਰਵਾਈ ਤੇ ਕਰਦੀ ਪਈ ਪੁਲਿਸ ਵੀ ਕਾਰਵਾਈ ਕਰਦੀ ਪਈ ਹੈ, ਪਰ ਫਿਰ ਵੀ ਨਸ਼ਾ।
ਹਾਂਜੀ, ਨਸ਼ਾ ਤਾਂ ਅੰਦਰ ਖਾਤੇ ਤੁਹਾਨੂੰ ਪਤਾ ਫੋਨਾਂ ਕਨੈਕਟ ਚੱਲੀ ਜਾਂਦੀ ਜਾਂਦੇ ਜਾਂਦਾ ਜੀ। ਇਹਨੂੰ ਫੋਨ ਕਰਕੇ ਸੱਦਿਆ ਕਿ ਇਹਨੇ ਕਿ ਆ ਜਾ, ਫੋਨਾਂ ਦੇ ਨਾਲ ਇਹ ਮਾਂ ਪਿਓ ਦੇ ਕਿਸੇ ਮੰਨਦੇ ਸੁਣਦੇ ਨਹੀਂ, ਪੁੱਛੇ ਕਿੱਥੇ ਚੱਲਿਆ, ਦੱਸ ਦੱਸਦੇ ਨਹੀਂ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕੀ ਅਸੀਂ ਕੀ ਕਰਨੀ ਜੀ, ਅਸੀਂ ਤੁਹਾਡਾ ਜਵਾਨ ਪੁੱਤਰ ਚਲ ਗਿਆ ਜੀ। ਬਥੇਰਾ ਸਮਝਾਉਂਦੇ ਰਹੇ ਕਿ ਜਿੱਦਾਂ ਹੁਣ ਗੁਰੂ ਵਾਲਾ ਬਣ ਜਾ, ਜੇ ਤੈਨੂੰ ਦੇ ਫਲ ਦਿੱਤੀ ਤੇ ਮੈਂ ਹੁਣ ਫਿਰ ਉਸੇ ਚੁਰਾਸੀ ਜੂਨ ਲੱਖ ਜੂਨ ਚ ਪਏਗਾ ਜਾ ਕੇ, ਫਿਰ ਕੁੱਤਾ ਬਿੱਲੀ ਬਣੇਗਾ। ਜੇ ਮਿਲਿਆ ਸੀ ਮੌਕਾ ਉਹ ਮਾਲਕ ਨਾਲ ਮਿਲਣ ਦਾ ਨਹੀਂ ਮਿਲਿਆ, ਨਸ਼ੇ 'ਚ ਪੈ ਕੇ ਉਸੇ ਤਰ੍ਹਾਂ ਜਿੱਦਾਂ ਆਇਆ ਉਹਦੇ ਚਲ ਗਈ ਰੂਹ। ਜਵਾਨ ਮੌਤਾਂ ਨਸ਼ਾ ਲਈ ਜਾਂਦਾ।
ਹਾਂਜੀ, ਸਾਨੂੰ ਨਾ ਇਨਫੋਰਮੇਸ਼ਨ ਆਈ ਕਿ ਆ ਜਿਹੜੇ ਪਲਾਟ ਆ ਮਾਨ ਫਾਰਮ ਦੇ, ਉਹਦੇ ਵਿੱਚ ਡੈੱਡ ਬਾਡੀ ਪਈ ਆ। ਇਹ ਡੈੱਡ ਬਾਡੀ ਲਿਆਏ ਆ। ਬਾਕੀ ਪੋਸਟਮਾਰਟਮ ਦੇ ਆਧਾਰ ਤੇ ਜਿਹੜੀ ਕੋਈ ਚੀਜ਼ ਸਾਹਮਣੇ ਆਈ ਆਪ ਨੂੰ ਸੂਚਿਤ ਕੀਤਾ ਜਾਏਗਾ।
ਪਰਿਵਾਰਿਕ ਪਰਿਵਾਰ ਲੋਕਾਂ ਦਾ ਕਹਿਣਾ ਵਾ ਕਿ ਨਸ਼ੇ ਨਾਲ ਮਰਿਆ ਵਾ।
ਨਹੀਂ, ਇਹ ਪੋਸਟਮਾਰਟਮ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ ਨਸ਼ੇ ਨਾਲ ਡੈਥ ਹੋਈ, ਕਿੱਦਾਂ ਹੋਈ ਆ। ਹੋ ਸਕਦਾ ਗਰਮੀ ਨਾਲ ਹੋਈ ਹੋਏ ਜਾਂ ਕੋਈ।
ਜਿਸ ਤਰੀਕੇ ਨਾਲ ਕਹਿ ਰਹੇ ਕਿ ਨਸ਼ਾ ਇੱਥੇ ਸ਼ਰੇਆਮ ਮਿਲਦਾ ਹੈ, ਮੁਹੱਲੇ 'ਚ ਕੀ ਕਾਰਵਾਈ?
ਇਹ ਤੇ ਕਾਰਵਾਈ ਹੋ ਰਹੀ ਆ ਤੇ ਜਨਤਾ ਸਾਥ ਦੇਣ ਵੱਧ ਤੋਂ ਵੱਧ, ਠੀਕ ਹੈ ਜੀ, ਤੇ ਨਸ਼ੇ ਤੇ ਜਲਦੀ ਜਲਦੀ ਠੱਲ ਪਾਇਆ ਜਾਏਗਾ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟ ਸੇ। ਪੇਜ ਨੂੰ ਲਾਈਕ, ਕਮੈਂਟ ਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।